ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਪਹੁੰਚੇ ਹਾਂ ਸਿਵੀਆਂ ਪਿੰਡ mobilization ਕਰਨ, ਐਂਡ ਸਾਡੇ ਕਾਫੀ ਸਟੂਡੈਂਟ ਡਨ ਹੋ ਚੁੱਕੇ ਆ, ਜਿਨ੍ਹਾਂ ਨੇ ਮਤਲਬ ਕਿ ਐਡਮਿਸ਼ਨ ਕਰਵਾ ਲਈ ਹੈ ਤੇ ਉੱਥੇ ਰੈਗੂਲਰ ਸਟੂਡੈਂਟ ਰਹਿ ਰਹੇ ਆ। ਤੇ ਅੱਜ ਅਸੀਂ ਸਿਵੀਆਂ ਪਿੰਡ ਪਹੁੰਚੇ ਹਾਂ। ਇੱਥੋਂ ਵੀ ਅਸੀਂ ਅੱਜ ਕੋਸਲਿੰਗ ਕਰਾਂਗੇ, ਸਟੂਡੈਂਟ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਰਿਸਪੌਂਸ ਮਿਲਦਾ, ਕੀ ਨਹੀਂ ਮਿਲਦਾ, ਤੇ ਉਹਨਾਂ ਨਾਲ ਚੈੱਕ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਦੱਸੋ ਜੀ।
ਮੈਂ ਇਹ ਸੈਂਟਰ ਸਰਕਾਰ ਵੱਲੋਂ ਆਇਆ ਹੋਇਆ course, main course fashion designer ਦਾ, ਨਾਲ ਕੰਪਿਊਟਰ ਦਾ ਕੋਰਸ ਕਰਵਾਇਆ ਜਾਊਗਾ ਤੇ ਨਾਲ ਇੰਗਲਿਸ਼ ਸਪੀਕਿੰਗ ਦੀਆਂ ਕਲਾਸਾਂ ਦਿੱਤੀਆਂ ਜਾਣਗੀਆਂ।
ਅੱਛਾ। ਠੀਕ ਹੈ।
ਠੀਕ ਹੈ। ਫੈਸ਼ਨ ਡਿਜ਼ਾਈਨਰ ਦੇ ਵਿੱਚ ਜਿੱਦਾਂ ਕੁੜੀਆਂ ਨੂੰ ਸਿਲਾਈ ਕਢਾਈ ਹੋ ਗਈ, ਹੱਥ ਦੀ ਕਢਾਈ ਹੋ ਗਈ, ਮਸ਼ੀਨ ਦੀ ਕਢਾਈ ਹੋ ਗਈ, A to Z ਸਾਰੀਆਂ ਚੀਜ਼ਾਂ ਸਿਖਾਈਆਂ ਜਾਣਗੀਆਂ।
ਠੀਕ।
ਠੀਕ ਹੈ। ਇਹਨਾਂ ਕੋਰਸਾਂ ਦੀ ਕੋਈ ਵੀ ਫੀਸ ਨਹੀਂ, ਮਤਲਬ ਕਿ ਬਿਲਕੁਲ ਫ੍ਰੀ ਹੈ। ਸਾਰਾ ਖਰਚਾ ਸਰਕਾਰ ਕਰੂਗੀ ਜੀ। ਠੀਕ ਹੈ। ਬਸ ਇਕੱਲਾ ਬੱਚੇ ਨੇ ਉੱਥੇ ਰਹਿਣਾ ਤੇ ਪੜ੍ਹਨਾ।
ਠੀਕ।
ਇਹ ਕੋਰਸ ਹੋਸਟਲ ਦੇ ਵਿੱਚ ਰਹਿ ਕੇ ਕਰਨਾ ਪੈਣਾ ਕਿ ਬੱਚਿਆਂ ਨੂੰ।
ਠੀਕ।
ਠੀਕ ਹੈ। ਸਿਰਫ ਲੜਕੀਆਂ ਵਾਸਤੇ ਇਹ ਕੋਰਸ।
ਠੀਕ।
ਹਾਂਜੀ, ਘੱਟ ਤੋਂ ਘੱਟ ਬਾਰ੍ਹਵੀਂ ਪਾਸ ਹੋਵੇ ਬੱਚਾ ਜੀ ਤੇ ਉਮਰ ਅਠਾਰਾਂ ਸਾਲ ਹੋਣੀ ਚਾਹੀਦੀ ਹੈ।
ਠੀਕ।
ਠੀਕ ਹੈ ਜੀ। ਪਲੱਸ ਪੁਆਇੰਟ ਇਹਦੇ 'ਚ ਇਹ ਹੈ ਵੀ ਜਦੋਂ ਕੋਰਸ ਕੰਪਲੀਟ ਹੋ ਕਰ ਲਿਆ ਬੱਚੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਇੱਕ ਸਰਕਾਰੀ ਸਰਟੀਫਿਕੇਟ ਦਿੱਤਾ ਜਾਊਗਾ ਕੋਰਸ ਦਾ ਤੇ ਉਹਨਾਂ ਨੂੰ ਬਾਅਦ ਵਿੱਚ ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਵੀ ਦਿੱਤੀ ਜਾਊਗੀ।
ਠੀਕ।
ਨੌਕਰੀ ਦੀ ਸੌ ਪਰਸੈਂਟ ਗਾਰੰਟੀ ਹੈ ਵੀ ਦੇਣੀ ਹੀ ਦੇਣੀ ਆ। ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਤਨਖਾਹ ਹੋਊਗੀ ਉਹਦੀ, ਜਿਹੜੀ ਨੌਕਰੀ ਦੇਵਾਂਗੇ ਬੱਚਿਆਂ ਨੂੰ।
ਠੀਕ। ਠੀਕ।
ਹਾਂਜੀ। ਕੋਰਸ ਮਤਲਬ ਕਿ ਜਿਹੜਾ ਉੱਥੇ ਹੋਸਟਲ ਦੇ ਵਿੱਚ ਰਹਿਣਾ, ਉਹਦਾ ਕੋਈ ਖਰਚਾ ਨਹੀਂ। ਤਿੰਨ ਟਾਈਮ ਜਿਹੜਾ ਉਹਨਾਂ ਨੂੰ ਖਾਣਾ ਦੇਣਾ, ਉਹਦਾ ਕੋਈ ਖਰਚਾ ਨਹੀਂ। ਬਸ ਇਕੱਲਾ ਬੱਚੇ ਨੇ ਰਹਿਣਾ ਤੇ ਪੜ੍ਹਨਾ, ਬਾਕੀ ਸਾਰਾ ਕੁਝ A to Z ਸਾਰਾ ਖਰਚਾ ਸਰਕਾਰ ਵੱਲੋਂ ਕੀਤਾ ਜਾਊਗਾ ਜੀ।
ਠੀਕ ਹੈ।
ਬਾਕੀ ਜਦੋਂ ਬੇਟੀ ਆ ਗਈ ਤੁਹਾਡੀ ਤਾਂ ਉਹਨਾਂ ਨੂੰ ਵੀ ਤੁਸੀਂ ਪੜ੍ਹਾ ਦਿਓ ਇੱਕ ਵਾਰੀ। ਕਈ ਵਾਰ ਉਹਨਾਂ ਦੀਆਂ ਗਾਂਹ ਸਹੇਲੀਆਂ ਹੁੰਦੀਆਂ ਤਾਂ ਉਹਨਾਂ ਨੂੰ ਉਹ ਜ਼ਰੂਰ ਦੱਸਣਗੇ।
ਹਾਂ, ਹਾਂ। ਦੱਸ ਦਿਆਂਗੇ ਉਹਨਾਂ ਨੂੰ, ਦੱਸ ਦਿਆਂਗੇ।
ਹਾਂਜੀ, ਬਿਲਕੁਲ ਜੀ।
ਕਿਸੇ ਨੇ ਕਰਨਾ ਹੁੰਦਾ ਹਨਾ।
ਹਾਂਜੀ, ਬਿਲਕੁਲ। ਕਈ ਵਾਰੀ ਕਿਸੇ ਦੀ ਮਦਦ ਹੋ ਜਾਂਦੀ ਹੈ ਜੀ, ਤੇ ਆਂਢ ਗੁਆਂਢ 'ਚ ਜ਼ਰੂਰ ਦੱਸ ਦਿਓ ਜੀ।
ਤਾਂ ਦੋ ਧੀਆਂ ਕੋਟਕਪੂਰੇ ਚ।
ਤੇ ਦੋਤੀਆਂ ਨਹੀਂ, ਇਹ ਤਾਂ ਪੰਜਾਬ ਦੇ ਹਰ ਜ਼ਿਲ੍ਹੇ ਦੀ ਕੁੜੀ ਹਰ ਪਿੰਡ ਦੇ
ਕਿਸੇ ਵੀ ਪਿੰਡ ਦੇ ਕਰ ਸਕਦੇ ਆ ਜੀ।
ਦੱਸਿਓ ਕੋਟਕਪੂਰਾ, ਕੱਲ ਉਸੇ ਜਾਣਾ ਵੀ ਹੈ ਕੋਟਕਪੂਰਾ ਪਿੰਡ ਦੇ ਨਾਲ। ਕਿਸਤੀ? ਅੱਛਾ, ਉੱਥੇ ਹੈਗੀਆਂ।
ਹਾਂ, ਦੋ ਧੀਆਂ।
ਉਹ ਕੋਟਕਪੂਰੇ ਨਾਲ ਇੱਕ ਹੋਰ ਪਿੰਡ ਵੀ ਹੈਗਾ ਨਾ।
ਇੱਕ ਤਾਂ ਉੱਥੇ ਲੁਬਾਣੇ ਵਾਲੀ ਵੀ ਨਾਲ ਹੀ ਹੈ ਜੀ।
ਹਾਂ, ਇੱਕ ਦੋ ਪਿੰਡ ਹੈਗੇ ਆ ਨਾਲ।
ਲਾਲੇ ਆਣਾ।
ਹਾਂ, ਆਹੀ ਹੈ ਕੋਈ ਪਿੰਡ।
ਹਾਂਜੀ ਹਾਂਜੀ, ਇਦਾਂ ਦੇ ਪਿੰਡ ਹੈਗੇ ਆ।
ਤੇ ਤੁਸੀਂ ਇੱਕ ਵਾਰ ਜ਼ਰੂਰ ਦੱਸਿਓ, ਠੀਕ ਆ? ਤੇ ਦੋ ਤਿੰਨ ਵੀ ਭਾਈ ਕੱਲ ਨੂੰ ਐਂ ਕਰਕੇ ਆਈਟੈਕ ਸੈਂਟਰ ਤੋਂ ਆਉਣਗੇ।
ਕੋਈ ਨਹੀਂ, ਕੋਈ ਨੀ।
ਹਾਂਜੀ, ਦੱਸ ਦਿਓ, ਠੀਕ ਹੈ।